ਗੁਰਮਤ ਨੇ ਸਰਾਧ ਕਰਨ ਨੂੰ ਸਤਕਾਰ ਨਹੀਂ ਕੀਤਾ ਇਹ ਮੇਰੀ ਬੇਨਤੀ ਲੋਕੀ ਇੱਥੇ ਬੈਠੇ ਵੀ ਕਰੀ ਜਾਂਦੇ ਆ ਅੰਦਰ ਦਾ ਚਸ ਸਰਾਧਾਂ ਵਾਲਾ ਪੰਡਿਤ ਨਹੀਂ ਚਲਾਉਂਦੇ ਬਾਬਾ ਜੀ ਅੱਜ ਪੰਜ ਭਾਈ ਸਾਹਿਬ ਆਣੇ ਨੇ ਅੰਦਰ ਵਾਲੀ ਗੱਲ ਇਹ ਬਾਪੂ ਕੋਲ ਪਹੁੰਚ ਜਾਏਗਾ ਨਹੀਂ ਪਿਆਰਿਓ ਗੁਰੂ ਸਾਹਿਬ ਨੇ ਬੜਾ ਇੱਕ ਵਿਅੰਗ ਕਰ세 ਇਸ ਚੀਜ਼ ਤੇ ਤੁਸੀਂ ਪੜ੍ਹਦੇ ਜੇ ਮੁਹਾਤਾ ਘਰ ਮੁਹ ਹੈ ਆਸਾ ਕੀ ਬਾਤ ਕਰਮੁ ਹੈ ਪਿਤਰੀ ਦੇ ਮੁਹਾਕਾਦਰ ਤੇ ਠਗ ਇੱਕ ਬੰਦਾ ਠੱਗੀਆਂ ਕਰਨ ਵਾਲਾ ਕਿਸੇ ਦੇ ਘਰੋਂ ਠੱਗੀ ਮਾਰੇ ਤੇ ਆਪਣੇ ਬਜ਼ੁਰਗ ਦੇ ਨਾਂ ਦਾ ਸਰਾਧ ਕਰੇ ਤੇ ਪੰਡਤ ਜੀ ਇਹ ਕਹਿ ਦੇਣ ਉਂਝ ਮੈਂ ਬੇਨਤੀ ਕਰਾਂਗਾ ਗੁਰਸਿੱਖਾਂ ਦੀ ਸੇਵਾ ਕਰਨੀ ਪੰਜਾ ਸਿੰਘਾਂ ਦੀ ਸੇਵਾ ਕਰਨੀ ਬਹੁਤ ਉੱਤਮ ਹੈ ਪਰ ਉਹਦੇ ਆਂਡ ਥੱਲੇ ਉਹਨਾਂ ਦਿਨਾਂ 'ਚ ਉਸ ਚੀਜ਼ ਨੂੰ ਮੰਨਣਾ ਮੈਂ ਸ਼ਾਇਦ ਮੈਨੂੰ ਬਖਸ਼ ਗਿਆ ਜੇ ਗੁਰਬਾਣੀ ਇਹ ਚੀਜ਼ ਨੂੰ ਸਵੀਕਾਰ ਨਹੀਂ ਕਰਦੀ ਮਹਾਰਾਜ ਕਹਿੰਦੇ ਨੇ ਘਰ 'ਚ ਠੱਗੀ ਮਾਰੀ ਠੱਗੀ ਮਾਰ ਕੇ ਆਪਣੇ ਬਜ਼ੁਰਗਾਂ ਦੇ ਨਿਮਿਤ ਸਰਾਧ ਕੀਤਾ ਮੈਂ ਵਿਅੰਗ ਕਹਿ ਰਿਹਾ ਮਾਰੇ ਨੇ ਲਿਆ ਹੁਣ ਪੰਡਿਤ ਜੀ ਬ੍ਰਾਹਮਣ ਜੀ ਖਾ ਵੀ ਗਾ ਉਹਨਾਂ ਕਹਿੰਦਾ ਸਭ ਕੁਝ ਪਹੁੰਚ ਗਿਆ ਸਤਿਗੁਰੂ ਕਿਨੇ ਮੰਨ ਲਿਆ ਜਾਏ ਮਹਾਰਾਜ ਉਹਨਾਂ ਦੀ ਉਦਾਹਰਣ ਲੈ ਕੇ ਕਹਿੰਦੇ ਮੰਨ ਲਿਆ ਜਾਏ ਪੰਡਿਤ ਜੀ ਬ੍ਰਾਹਮਣ ਜੀ ਖਾਣ ਵਾਲਿਆ ਇਹ ਸਰਾਧ ਦਾ ਭੋਜਨ ਉੱਥੇ ਚਲਾ ਗਿਆ ਤੇ ਜਿਨ੍ਹਾਂ ਦੇ ਘਰੋਂ ਠੱਗੀ ਮਾਰ ਕੇ ਆਂਦਾ ਉਹਨਾਂ ਦੇ ਬਾਬੇ ਵੀ ਤਾਂ ਅੱਗੇ ਬੈਠੇ ਨੇ ਨਾ ਉਹਨਾਂ ਦੇ ਬਜ਼ੁਰਗ ਵੀ ਉੱਥੇ ਨੇ ਤੇ ਜਦੋਂ ਤੇਰੇ ਬਜ਼ੁਰਗਾਂ ਕੋਲ ਪਹੁੰਚਣਾ ਤੂੰ ਤਾਂ ਇੱਥੇ ਠੱਗੀ ਮਾਰੇ ਪਿਤਰ ਲੋਕ ਵਿੱਚ ਵੀ ਤੇਰੇ ਬਾਬੇ ਠੱਗ ਚੋਰ ਮੰਨੇ ਜਾਣਗੇ ਜੇ ਪਹੁੰਚਦਾ ਅੱਗੇ ਮਹਾਰਾਜ ਨੇ ਕਿਹਾ ਖਾਣ ਵਾਲਿਆ ਹੱਥ ਤੇਰੇ ਵੀ ਵੱਡੇ ਜਾਣਗੇ ਤੂੰ ਵੀ ਤਾਂ ਚੋਰੀ ਦਾ ਮਾਲ ਅੱਗੇ ਵੇਚਾਰੇ ਨਾ ਅਸਲਚ ਮਹਾਰਾਜ ਨੇ ਆਪਣੀ ਗੱਲ ਫਿਰ ਕੀਤੀ ਜੋ ਕੁਝ ਦੇਵ ਵਿੱਚ ਕਮਾਉਣਾ ਪਿਆ ਅੱਗੇ ਉਹ ਜਾਣਾ ਹੈ ਜੇ ਮੁਹਾਕਾ ਕਰਮੋ ਹੈ ਕਰਮੋ ਪਿਤਰੀ ਦੇ ਅੱਗੇ ਵਸ ਸਿਆਣੀਆਂ ਪਿਤਰੀ ਚੋਰ ਕਰੇ ਵੱਡੀਆਂ ਖਤ ਦਲਾਲ ਕੇ ਮੁਸਫੀ ਇਹ ਕਰੇ ਨਾਨਕ ਅੱਗੇ ਸੋ ਮਿਲੈ ਜੋ ਖੱਟੈ ਘਾਲੇ ਦੇ ਜਿਹੜਾ ਆਪਣੇ ਦੇਹ ਚ ਰਹਿ ਕੇ ਕੁਝ ਕਮਾਈ ਕਰਕੇ ਕਰ ਰਿਹਾ